ਜੀ, ਇਹ ਨਾ ਅਸੀਂ ਬੰਨੀ ਦੁੱਧ ਚੋਇਆ ਸਵੇਰੇ ਤੇ ਬੰਨੀ ਅਸੀਂ ਘਾਹ ਪਾਇਆ, ਘਾਹ ਪਾ ਕੇ ਘਰ ਨੂੰ ਗਏ ਆ ਤਾਂ ਉਹ ਤੋਂ ਬਾਅਦ ਅੱਠ ਕੁ ਵਜੇ ਹੱਲਾ ਪੈ ਗਿਆ ਤੇ ਬਾਘ ਦਾ, ਤਾਂ ਫਿਰ ਇਹ ਜੰਗਲ ਨੂੰ ਲੈ ਕੇ ਚੱਲ ਗਿਆ। ਅਸੀਂ ਸਾਰੇ ਮਗਰ ਮਗਰ ਗਏ ਤੇ ਤਾਂ ਫਿਰ ਇਹ ਛੱਡ ਦਿੱਤੀ ਗਾਂ, ਤਾਂ ਉਹ ਨੈਂਦਰਾਂ ਲਾਈਤੀਆਂ ਇਹਨੂੰ ਕਾਫੀ, ਖੁਰਲੀ ਵੀ ਤੋੜ ਦਿੱਤੀ ਹੈ ਤੇ ਖੁੰਡੇ ਸਮੇਤ ਲੈ ਗਿਆ ਇਹ ਰੱਸੇ ਸਮੇਤ, ਤੇ ਅਸੀਂ ਥੱਲੇ ਸੜਕਾਂ 'ਚ ਜਾਈ ਕੇ ਘੇਰੀ ਇਹ।
ਨਹੀਂ, ਬਾਘ ਆਇਆ ਕਿੱਥੋਂ ਸੀ ਤੇ ਕਿੰਨੀ
ਬਾਘ ਜੰਗਲ ਤੋਂ ਆਇਆ।
ਨਹੀਂ, ਤੁਸੀਂ ਕੀ ਚਾਹੁੰਦੇ ਹੋ ਵੀ ਰਖਵਾਲੀ ਨਹੀਂ ਹੁੰਦੀ ਕਿ ਜੰਗਲਾਂ ਦਾ ਬਾਰੇ ਕੀ ਕਰਨਾ?
ਹਾਂਜੀ, ਇੱਕ ਬੱਚੀ ਨਾ ਇੱਕ ਹਫ਼ਤਾ ਪਹਿਲੇ ਖਾਧੀ। ਜੰਗਲਾਤ ਵਾਲੇ ਕੋਈ ਨਹੀਂ ਇੱਧਰ ਦਿਖਦਾ, ਨਾ ਕੋਈ ਸੁਣਦਾ। ਸਾਡੇ ਤਾਂ ਬੱਚਿਆਂ ਦਾ ਵੀ ਖਤਰਾ, ਇਕੱਲੇ ਆਈ ਜਾ ਸਕਦੇ ਨਹੀਂ, ਸਾਡੇ ਘਰ ਜੰਗਲ ਵਿੱਚ ਨਹੀਂ ਇੱਧਰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਭਾਈ ਇਹਨਾਂ ਨੂੰ, ਜਿਹੜੇ ਇਹ ਜਾਨਵਰ ਨੇ, ਇਹਨਾਂ ਨੂੰ ਫੜਿਆ ਜਾਏ ਤੇ ਜਿਹੜੇ ਅਸੀਂ ਪਸ਼ੂ ਰੱਖੇ ਹਨ, ਇਹਨਾਂ ਨੂੰ ਕੁਛ ਨਾ ਹੋਵੇ।
ਸਵੇਰੇ ਮਾਰਨਿੰਗ ਟਾਈਮ ਹੀ ਆਹ ਅਹ, ਪਸ਼ੂ ਇੱਥੇ ਬਾਹਰ ਬੰਨੇ ਪਏ ਸੀਗੇ, ਦੁੱਧ ਚੋਇਆ ਤੇ ਉਦੋਂ ਬਾਅਦ ਪੱ- ਅਹ ਪੱਠੇ ਪਾਏ ਪਸ਼ੂਆਂ ਨੂੰ ਤੇ ਅਚਾਨਕ ਇਧਰੋਂ ਸਾਈਡ ਸਾਈਡ ਤੋਂ ਬਾਘ ਆਇਆ ਤੇ ਉਹਨੇ ਗਾय ਤੇ ਹਮਲਾ ਕਰਤਾ। ਤੇ ਪੰਜ ਸੱਤ ਦਿਨ ਪਹਿਲੇ ਉਹਨਾਂ ਨੇ ਇੱਕ ਪਹਿਲੇ ਬੱਚਾ ਛੋਟਾ ਮਾਰਤਾ ਸੀ ਤੇ ਹੁਣ ਅੱਜ ਫਿਰ ਗਾय ਤੇ ਸਵੇਰੇ ਉਹਨਾਂ ਨੇ ਹਮਲਾ ਕੀਤਾ ਤੇ ਖੁਰਲੀ ਤੋੜਤੀ ਹੈ ਪੱਠਿਆਂ ਪਾਉਣ ਵਾਲੀ ਤੇ ਗਾय ਨੂੰ ਦੜਾ ਕੇ ਲੈ ਗਿਆ ਨੀਚੇ। ਕੀ ਇਹ ਹੈ ਕਿ ਗਾय ਦੇ ਨੰਦਰਾਂ ਨੁੰਦਰਾਂ ਲਾਤੀਆਂ, ਗਾਂ ਤੇ ਅਟੈਕ ਕੀਤਾ ਜੀ, ਗਾਂ ਵੀ ਖਾ- ਕੰਡ ਗਾਂ ਕੰਡਮ ਕਰਤੀ ਹੈ ਜੀ ਉਹਨਾਂ ਨੇ। ਦੇਖ ਲਓ ਕਿੰਨੇ ਸੱਟਾਂ ਚੋਟਾਂ ਲੱਗੀਆਂ ਗਾय ਦੇ, ਉਨ- ਨੈਂਦਰਾਂ ਲਾਤੀਆਂ।
ਤੁਸੀਂ ਪ੍ਰਸ਼ਾਸਨ ਨੂੰ ਕੀ ਚਾਹੁੰਦੇ ਹੋ, ਕੋਈ ਦੇਖਭਾਲ ਨਹੀਂ ਕਰਦਾ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਭਾਈ ਵੀ ਜਿਹੜਾ ਇਹ ਵ- ਵਾਘ ਹੈ ਕੱਲ ਇਹ ਜਿਹੜਾ ਕਿ ਅੱਜ ਸਵੇਰੇ ਸਵੇਰੇ ਪੈ ਰਿਹਾ, ਬੱਚਿਆਂ ਦੇ ਵੀ ਅਟੈਕ ਕਰ ਸਕਦਾ ਜਾਂ ਹੋਰ ਲੋਕੀ ਰੋਡ ਬੰਨੇ ਤੁਰੇ ਹੁੰਦੇ ਨੇ ਜਾਂ ਸੈਰ ਕਰਦੇ ਨੇ, ਉਹਨਾਂ ਵਾਸਤੇ ਇਹ ਬਹੁਤ ਖਤਰੇ ਵਾਲੀ ਗੱਲ ਹੈ ਜੀ। ਅਹ ਜਿਵੇਂ ਕਿ ਹੁਣ ਰੋਡ ਦੇ ਨਾਲ ਨਾਲ ਘਰ ਨਾ ਬੱਚੇ ਸਕੂਲ ਨੂੰ ਜਾਂਦੇ ਨੇ ਤੇ ਇਹ, ਅਹ ਦੇਖ ਲਓ ਵੀ ਇਹਨੇ ਜਿੱਦਾਂ ਗਾਈ ਨੂੰ ਪੈ ਗਿਆ ਉਦਾਂ ਬੱਚਿਆਂ ਨੂੰ ਵੀ ਪੈ ਸਕਦਾ। ਪੈਦਲ ਲੋਕੀ ਬੱਚੇ ਜਾਂਦੇ ਨੇ ਥੱਲੇ ਸਰਕਾਰੀ ਹਾਈ ਸਕੂਲ ਭਲਾੜ ਤੇ ਇਹ ਇਹਦਾ ਮਤਲਬ ਕਿ ਬੱਚਿਆਂ ਵਾਸਤੇ ਵੀ ਹੁਣ ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਬੱਚਿਆਂ ਨੂੰ ਤੇ ਅਟੈਕ ਕਰੇਗਾ ਤਾਂ ਇਹ ਖਤਰਨਾਕ ਚੀਜ਼ ਹੈ ਜੀ। ਬਾਘ ਦਾ ਇਲਾਜ ਕੀਤਾ ਜਾਵੇ। ਪ੍ਰਸ਼ਾਸਨ ਤੇ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਭਾਈ ਇਸ ਬਾਘ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇਹਨੂੰ ਫੜਿਆ ਜਾਵੇ।
ਕੀ ਨਾ ਆਪਣਾ?
ਸਰ, ਨੀਰੂ ਬਾਲਾ ਮੇਰਾ ਨਾਮ।
ਕੀ ਗੱਲ ਹੋਈ ਜੀ ਤੁਹਾਡੇ ਬੱਚੇ ਨੂੰ? ਕੀ?
ਸਰ, ਹਫਤਾ ਹੋਇਆ ਅ, ਸਾਡੀ ਗਾਂ ਅ, ਨੀਚੇ ਇੱਥੇ ਕੁੜੀ ਕੋਲ ਬੰਨੀ ਸੀਗੀ ਗੋਰਨੀ ਚ, ਤੇ ਉੱਥੋਂ ਹੀ ਬਾਘ ਉਹਨੂੰ ਲੈ ਕੇ ਰੱਸੇ ਸਮੇਤ ਹੀ ਲੈ ਗਿਆ ਤੇ ਸਰ ਉਹਨੇ ਖਾ ਲਈ। ਉਹ ਤੋਂ ਬਾਅਦ ਸਾ- ਇੱਕ ਦਿਨ ਅਸੀਂ ਲੱਭਦੇ ਰਹੇ, ਸਾਨੂੰ ਦੂਜੇ ਦਿਨ ਪਤਾ ਲੱਗਿਆ ਕਿ ਸਾਡੀ ਗਾਂ ਨਹੀਂ ਹੈ। ਤੇ ਇੱਧਰ ਅ, ਕੀ ਕਹਿੰਦੇ ਆ, ਪਿੰਡ ਦੇ ਨਾਮੀ ਬੰਦਿਆਂ ਨੂੰ ਵੀ ਕਿਹਾ ਸੀਗਾ ਤਾਂ ਉਹਨਾਂ ਨੇ ਵੀ ਕੋਈ ਜ਼ਿਆਦਾ ਗੌਰ ਨਹੀਂ ਕੀਤੀ। ਤੇ ਦੂਜਾ ਇਹ ਹੈਗਾ ਕਿ ਸਾਡੀ ਗਾਂ ਦੋ ਸਾਲ ਤੇ ਦੋ ਮਹੀਨੇ ਦੀ ਬੱਚੀ ਸੀਗੀ। ਅੱਜ ਕੱਲ੍ਹ ਦੇ ਤੌਰ 'ਤੇ ਤੁਹਾਨੂੰ ਪਤਾ ਬੱਚਾ ਪਾਲਣਾ ਤੇ ਇੱਕ ਗਾਂ ਪਾਲਣੀ ਕੋਈ ਸੌਖੀ ਗੱਲ ਤਾਂ ਹੈ ਨਹੀਂ ਹੈ। ਤੇ ਸਾਡੇ ਇਸ ਗੱਲ ਤੇ ਗੌਰ ਕੀਤਾ ਜਾਏ ਤੇ ਅਸੀਂ ਇਹ ਚਾਹੁੰਦੇ ਸਾਨੂੰ ਅਮ, ਅਮ, ਸਾਡਾ ਜੋ ਵੀ ਸਾਡਾ ਨੁਕਸਾਨ ਹੋਏ ਤੇ ਇਹਦੇ ਵੀ ਅੱਗੇ ਕਿਸੇ ਹੋਰ ਦਾ ਹੋਵੇ ਵੀ ਨਾ, ਤੇ ਨਾਲ ਸਾਡੇ ਇਸ ਗੱਲ ਵੱਲ ਗੌਰ ਕੀਤੀ ਜਾਵੇ।
ਤੁਹਾਨੂੰ ਕਿਵੇਂ ਟੱਕਰਿਆ?
ਹਾਂਜੀ ਸਰ, ਮੈਂ ਅਹ, ਮੇਰੀ ਸ਼ੋਪ ਹੈ ਟੇਲਰ ਦੀ ਨੀਚੇ। ਅਸੀਂ ਮੈਂ ਇਹਨੂੰ ਸਕੂਟੀ ਤੇ ਵੀ ਤੇ ਪੈਦਲ ਜਾਂਦਿਆਂ ਨੂੰ ਵੀ ਕਈ ਵਾਰੀ ਮਿਲਿਆ। ਈਵਨ ਕਈ ਵਾਰੀ ਅਮ, ਮਤਲਬ ਜੰਗਲੀ ਏਰੀਆ ਹੈ, ਬੱਚੇ ਵੀ ਜਾਂਦੇ ਆ ਸਕੂਲ ਜਾਂ ਕੁਛ ਵੀ, ਅਸੀਂ ਸਾਰਿਆਂ ਨੂੰ ਕਹੀਦਾ ਵੀ ਧਿਆਨ ਨਾਲ ਆਓ ਜਾਓ। ਤੇ ਮੈਨੂੰ ਤਾਂ ਸਰ ਜ਼ਿਆਦਾ ਨਹੀਂ ਤਾਂ ਦਸ ਵਾਰ ਦਸ ਵਾਰ ਤਾਂ ਮਿਲ ਚੁੱਕਿਆ ਵਾ।
ਹਾਂ, ਹਫ਼ਤਾ ਕੁ ਹੋਇਆ ਸਾਡੇ ਵਿੱਕੀ ਨੂੰ ਮਿਲਿਆ, ਸਵੇਰੇ ਸਵੇਰੇ ਦੁਕਾਨ ਜਾਂਦੇ ਨੇ।
ਹਾਂ, ਤੇ ਹੁਣ ਤਾਂ ਸ- ਇਹ ਹੈਗਾ ਕਿ ਹੁਣ ਤਾਂ ਘਰ 'ਚ ਆ ਜਦੋਂ ਇਹਨੇ ਕੀਤਾ ਵਾ, ਦੋ ਵਾਰ ਸਾਡੇ ਕੁੱਤੇ ਨੂੰ ਵੀ ਚੱਕਣ ਦੀ ਨਹੀਂ ਕੋਸ਼ਿਸ਼ ਕੀਤੀ ਆ, ਘਰ ਦੇ ਬਿਲਕੁਲ ਹੀ ਲਾਗੇ। ਤੇ ਇਸ ਕਰਕੇ ਡਰ ਲੱਗਦਾ। ਚਲੋ ਦ- ਜੰਗਲ 'ਚ ਜਿੱਦਾਂ ਮਰਜ਼ੀ ਹੈ, ਚਲੋ ਅਸੀਂ ਇਹ ਨਹੀਂ ਕਹਿੰਦੇ, ਪਰ ਕਮ ਸੇ ਕਮ ਘਰ 'ਚ ਜਿਹੜਾ ਪ੍ਰੋਬਲਮ ਹੁੰਦਾ ਪਿਆ, ਜਿਹਦੇ ਕਰਕੇ ਹੁਣ ਸਾਡੇ ਜੰਗਲੀ ਏਰੀਏ, ਸਾਡੇ ਇੱਧਰ ਦਾ ਇਹ ਪ੍ਰੋਬਲਮ ਹੈ ਕਿ ਅਸੀਂ ਚਾਰ ਦੀਵਾਰੀਆਂ 'ਚ ਵੀ ਕਰ ਲਾਂਗੇ ਤਾਂ ਉਹਦਾ ਕੋਈ ਹੈਗਾ ਕਿ ਉਹ ਨਹੀਂ ਅਟੈਕ ਕਰੂਗਾ।
ਤੁਸੀਂ ਹੁਣ ਕੀ ਪ੍ਰਸ਼ਾ- ਜਿਹੜਾ ਪ੍ਰਸ਼ਾਸਨ ਹੈ ਇਹਨਾਂ ਨੂੰ ਕੋਈ ਦੇਖਭਾਲ ਨਹੀਂ ਕੀਤੀ?
ਸਰ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ।
ਤੁਸੀਂ
ਈਵਨ ਸਾਡੇ ਨਹੀਂ ਹੈ, ਸਾਡੇ ਤਾਂ ਚਲੋ ਇਹ ਘਰ ਦੇ ਵਿੱਚ ਹੀ ਨੁਕਸਾਨ ਕੀਤੇ ਆ। ਕਈ ਸਾਡੇ ਪਿੰਡ ਵਿੱਚ ਘੱਟੋ ਘੱਟ ਤੁਸੀਂ ਜੇ ਮ- ਅਮ, ਅਮ, ਘੁੰਮੋਗੇ ਫਿਰੋਗੇ, ਤੁਹਾਨੂੰ ਖੁਦ ਰਿਅਲਾਈਜ਼ ਹੋਊਗਾ, ਪਤਾ ਲੱਗੂਗਾ। ਘੱਟੋ ਘੱਟ ਇਹਨਾਂ ਨੇ ਪੰਦਰਾਂ ਗਾਈਆਂ ਔਰ ਪੰਦਰਾਂ ਬੱਚੇ ਗਾਈਆਂ ਦੇ ਵੀ, ਗਾਇ- ਬੱਛੂ, ਬ- ਬਲਦ ਵਗੈਰਾ ਸਾਰੇ ਕੁਝ ਖਾਦੇ ਆ ਇਹਨਾਂ ਨੇ।
ਪ੍ਰਸ਼ਾਸਨ ਨੇ ਕੁਛ ਕੀਤਾ ਨਹੀਂ?
ਸਰ, ਕਿਸੇ ਨੇ ਨਹੀਂ। ਅਸੀਂ ਤਾਂ ਸਭ ਦੇ ਪਿੰਡ ਦੀਆਂ ਕਈਆਂ ਨੂੰ ਕਹਿੰਦੇ ਆ ਕਿ ਤੁਸੀਂ ਐਕਸ਼ਨ ਉਹਨਾਂ ਨੂੰ ਕਹੋ, ਉਹ ਕਹਿੰਦੇ ਆ ਕਿ ਤੁਹਾਡੇ ਜੰਗਲੀ ਏਰੀਏ ਵਿੱਚ ਇਹਨੂੰ ਅਸੀਂ ਰੋਕ ਨਹੀਂ ਸਕਦੇ, ਉਲਟੀਆਂ ਗੱਲਾਂ ਕਰਦੇ ਹੈਗੇ।